ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਬੱਧਨੀ ਕਲਾਂ, ਜ਼ਿਲ੍ਹਾ ਮੋਗਾ, ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਸਥਿਤ ਆ ਸੁਖਵੀਰ ਬਾਈ ਦੇ ਕੋਲੇ। ਮਿੱਤਰੋ, ਜਾਨਵਰ ਤੁਹਾਨੂੰ ਦਿਖਾਉਣੇ ਆ ਤਿੰਨ ਮੱਝਾਂ ਤੇ ਦੋ ਤਿੰਨ ਕੱਟੀਆਂ ਵਾਲੀ ਗੱਲ, ਸਾਰੀ ਜਾਣਕਾਰੀ ਲੈ ਲੈਣੀ। ਤਿੰਨ ਮੱਝਾਂ ਹੀ ਅੱਜ ਫਿਰ?
ਤਿੰਨ ਮੱਝਾਂ ਹੀ ਆ ਵੀਰੇ, ਇੱਕ ਕੱਟੀ ਬਸ।
ਤਿੰਨ ਮੱਝਾਂ ਆ। ਪਹਿਲੀ ਮੈਂ ਤੋਂ ਸ਼ੁਰੂਆਤ ਦੱਸ ਦੇ ਵੀਰੇ, ਕੀ ਡਿਟੇਲ ਆ ਬਾਈ?
ਇਹ ਵੀਰੇ ਅੱਜ ਹੀ ਆਈ ਆ ਮੱਝ ਆਪਣੇ ਕੋਲੇ।
ਜੀ।
ਤੇ ਉਹਨਾਂ ਨੇ ਤਾਂ 5 ਕਿਲੋ ਦੁੱਧ ਦੱਸਿਆ, ਤੂੰ 4 ਹੀ ਮੰਨ ਵੀਰੇ।
ਜੀ।
5-6 ਕਿਲੋ ਕਹਿੰਦੇ, ਆਪਾਂ ਤਾਂ 4 ਮੰਨ ਕੇ ਲਈ ਆ, ਸੁਬਾਹ ਚੋਈ ਸੀਗੀ। 2.5 ਕਿਲੋ ਦਾ ਬੱਚਾ, ਕੱਟਾ ਵੀਰੇ ਮਗਰ।
ਬੱਚਾ ਵੀਰੇ? ਅੱਛਾ, ਕੱਟਾ ਵੱਡਾ ਹੈ।
ਹਾਂਜੀ ਬਾਈ।
ਕੱਟਾ ਵੀ ਚੰਗਾ ਮਗਰ ਤਗੜਾ ਯਾਰ ਹਨਾ। ਬਣੀ ਬੁਣੀ ਕੋਈ?
ਬਣੀ ਇੱਕ ਮਹੀਨੇ ਦੀ ਝੋਟੀ ਦੱਸਿਆ ਵੀਰੇ ਆਪਾਂ ਨੂੰ ਤਾਂ।
ਠੀਕ ਆ ਬਾਈ, ਝੋਟੀ ਹੱਡਾ ਉੱਡਾ ਦੀ ਕਹਿ ਆ।
ਇੱਕ ਮਿੰਟ ਵੀਰੇ, ਲਿਆਉਣਾ ਬਾਹਰ ਕੱਢ ਕੇ।
ਬਾਹਰ ਲਿਆ ਗਿਆ, ਬਾਹਰ ਗੱਲ ਬਣੂ ਇੰਨੀ ਹਨਾ। ਵਾਕਈ ਬਾਈ, ਤੋਕੜ ਚ ਅਸਰ ਕੱਟੀ ਲੈਣ ਨਾਲੋਂ ਤਾਂ ਚੰਗੀ ਆ।
ਦਿਖਾਉਣਾ ਝੋਟੀ।
ਚਾਹ ਦਾ ਬਣਾਉਣਾ ਨਹੀਂ ਅੱਜ ਜਾ ਕੇ ਹੈ।
ਦੇਖ ਝੋਟੀ ਵੀਰੇ।
ਕੱਦ ਬੁੱਤ ਬਹੁਤ ਚੰਗਾ ਯਾਰ ਝੋਟੀ ਦਾ ਬਈ। ਬਾਕੀ ਬਈ ਉਂਝ ਵੀ ਬਰੀਕ, ਧੌਣ ਵੇ ਕਿੱਡੀ ਲੰਮੀ ਆ।
ਹਾਂ,
ਜਾਤ ਕੁਆਲਿਟੀ ਝੋਟੀ ਦੇ ਵਿੱਚ ਯਾਰ, ਐਸੀ ਗੱਲ ਨਹੀਂ ਗੀ ਹਨਾ।
ਦੇਖ ਝੋਟੀ ਵੀਰੇ।
ਆਹ ਵੇਖੋ ਬਾਈ, ਇਹ ਯਾਰ ਐ ਬਾਈ ਝੋਟੀ ਲੈਣੀ ਆ ਜੇ 45,000 ਦੀ ਮਿਲਦੀ, 40 45 ਦੀ ਹਨਾ।
ਹਾਂ ਬਾਈ, 50 ਤਾਂ ਕੋਈ ਮਿਲਦੀ ਆ ਚੰਗੀ ਤਾਂ।
ਤੇ ਇਹਦਾ ਬਾਈ ਅੱਜ ਬੱਚਾ ਵੀ ਆ ਮਗਰ, ਮਿਲਦੀ ਬੱਚੇ ਤੇ ਹੀ ਬਾਈ?
ਬੱਚੇ ਤੇ ਬਾਈ, ਬੱਚੇ ਤੇ।
ਠੀਕ ਆ ਬਾਈ, ਫਿਰ ਤਾਂ ਯਾਰ ਦੁੱਧ 6-7 ਕਿਲੋ ਦਾ ਟਿਕੀ ਰਹੂਗੀ ਬਾਈ ਜਾ ਕੇ।
ਦਊਗੀ ਦਊਗੀ ਵੀਰੇ, ਠੰਡੀ ਸੀਲ ਬਹੁਤ ਆ ਝੋਟੀ।
ਕਿੰਨੇ ਦੀ ਦੇ ਦਿਆਂਗੇ ਵੀਰੇ?
ਮੁੱਲ ਦਾ ਭਲਾ ਯਾਰ 65 ਕਰ ਲਗੇ, 66 ਕਰ ਲਗੇ, 60,000 ਚੋਂ ਮਾਣ ਤਾਣ ਹੀ ਕਰਨਾ।
60 ਚ ਮਾਣ ਤਾਣ ਨਹੀਂ ਕਰ।
ਹਾਂਜੀ ਵੀਰੇ।
ਠੀਕ ਆ ਬਾਈ ਯਾਰ, ਕੋਈ ਮਾਣੀ ਬੱਚਾ ਵੀ ਮਗਰ ਦੀ। ਕੱਟਾ ਦਿਖਾਈ ਇੱਕ ਵਾਰੀ, ਲੈ ਆ ਕੱਟਾ ਵੀ ਵੇਖ ਲਓ।
8000 ਦਾ ਤਾਂ ਕੱਟਾ ਹੀ ਆ ਯਾਰ।
ਹਾਂ ਉਹੀ ਆ, ਕੀ ਭਾਅ ਰਹਿ ਗਿਆ ਝੋਟੀ ਦਾ ਯਾਰ ਹਨਾ।
ਹਾਂਜੀ।
ਅੱਛਾ, 2 ਨੰਬਰ ਵਾਲੀ ਝੋਟੀ ਬਾਈ?
2 ਨੰਬਰ ਵਾਲੀ ਝੋਟੀ ਥੱਲੇ ਬਾਈ ਸਰਬੇ 4 ਕਿਲੋ ਦੁੱਧ ਆ, ਇੱਕ ਡੰਗ ਹੀ ਚੋਨੇ ਆਪਾਂ ਤਾਂ ਵੀਰੇ।
ਠੀਕ ਆ। ਬਣੀ ਵੀਰੇ?
ਬਣੀ ਵੀਰੇ ਇਹ 1 ਮਹੀਨਾ ਤੇ 5-6 ਦਿਨਾਂ ਦੀ ਆ।
ਇੱਕ ਮਹੀਨੇ ਦੇ 5-6 ਦਿਨਾਂ ਦੀ। ਤੇ ਮੰਨ ਲਾ ਕਹਿਣ ਤੋਂ ਭਾਵ ਹੈ 35-36 ਦਿਨ ਹੋ ਗਏ।
ਹਾਂ ਵੀਰੇ। ਹਾਂਜੀ ਵੀਰੇ।
ਇਹ ਝੋਟੀ ਇਹ ਵੀ ਚੰਗੀ ਹੈ ਯਾਰ ਹਨਾ। ਇਹ ਠੀਕ ਆ ਯਾਰ, ਕਹਿ ਵੀ ਝੋਟੀ ਪਲੀ ਪੁਲੀ ਆ ਹਨਾ ਬਾਈ।
ਹਾਂਜੀ ਬਾਈ।
ਇਹੋ ਜਿਹੀ ਕੱਟੀ ਲੈਣੀ ਹੋਵੇ ਭੈਣ 50,000 ਦੀ ਤਾਂ ਕੱਟੀ ਮਿਲਦੀ ਆ ਯਾਰ। ਕਿੰਨੇ ਦੀ ਉਸਤਾਦ ਦੇ?
ਨਿੱਕਾ ਜਿਹਾ ਮੁੱਲ ਹੀ ਆ ਯਾਰ, 52,000 ਦਾ।
ਕਿੰਨਾ? ਮਾਣ ਤਾਣ ਵਿੱਚੋਂ ਠੀਕ ਹੈ ਯਾਰ, ਤੇਰੇ ਵਰਗੀ ਆ, ਸੋਹਣੀ ਸੁਨੱਖੀ ਹੈ ਨਾ।
ਬਸ ਮਾੜਾ ਮੋਟਾ ਹੀ ਕਰਾਂਗੇ ਯਾਰ ਵੀਰੇ।
ਹਾਂ ਇਹ ਠੀਕ ਹੈ। ਮਿਲਦੀ ਇੱਕ ਟਾਈਮ ਹੀ ਹੈ?
ਇੱਕ ਟਾਈਮ ਹੀ ਚੋਣਾ ਵੀਰੇ, ਪਹਾੜੇ ਤੇ ਮਿਲਦੀ ਆ।
ਪੈ ਜੂਗੀ ਦੋਨੇ ਟਾਈਮ ਕਿ ਨਹੀਂ?
ਹਾਂ ਬਾਈ, ਉੱਥੇ ਮਿਲਦੀ ਸੀਗੀ ਦੋਨੇ ਟਾਈਮ।
ਠੀਕ ਆ, ਓਪਰਾ ਕਰ ਗਈ। ਗੱਬਣ ਵੀ 100% ਨਿਕਲ ਆਉਣਾ ਇਹਨੇ ਯਾਰ।
ਹਾਂ ਬਾਈ, 100% ਨਿਕਲ ਆਊਗੀ।
ਅੱਛਾ, 3 ਨੰਬਰ ਵਾਲਾ ਜਿਹੜਾ ਬਾਈ?
ਇਹਦੇ ਥੱਲੇ 5 ਕਿਲੋ ਦੁੱਧ ਆ ਬਾਈ ਸਰਬੇ।
5 ਕਿਲੋ।
ਹਾਂਜੀ।
ਲਿਆਈ ਕੱਢ ਕੇ ਬਾਹਰ ਨੂੰ। ਇਹਦਾ ਬੱਚਾ ਹੈਗਾ?
ਨਹੀਂ ਵੀਰੇ, ਬੱਚਾ ਹੈ ਨਹੀਂ ਗਾ ਇਹਦਾ।
ਹੈ ਨਹੀਂ ਬੱਚਾ ਇਹਦਾ।
ਇਹ ਵੀ ਪਹਾੜੇ ਤੇ ਮਿਲਦੀ ਹੈ।
ਠੀਕ ਹੈ ਬਾਈ, ਇਹਦਾ ਕੀ ਭਾਅ ਪੜਤਾ ਹੋਊਗਾ ਬਾਈ?
ਇਹ ਨਿੱਕਾ ਜਿਹਾ ਮੁੱਲ ਹੀ ਆ ਯਾਰ ਸਰਬੇ, 43,000 ਦੀ।
43,000 ਦੀ ਮਾਣ ਤਾਣ ਵਿੱਚੋਂ।
ਹਾਂਜੀ, ਬਾ ਕਰ ਦਿਆਂਗੇ ਵੀਰੇ।
ਠੀਕ ਹੈ ਬਾਈ ਯਾਰ। ਹਾਂ,
ਠੰਡੀ ਸੀਲ ਬਹੁਤ ਆ ਮੈਂ।
ਨਹੀਂ ਓਕੇ ਆ ਜਾਵਾ ਬਾਈ।
ਨਹੀਂ ਠੀਕ ਆ ਵੀਰੇ ਯਾਰ, ਹਨਾ, ਸਿੰਗ ਸੁੰਗ ਮੰਨ ਲਾ ਬੇਸ਼ੱਕ ਖੁੱਲਾ।
ਹਾਂ, ਸਿੰਗ ਜ਼ਰੂਰ ਖੁੱਲਾ ਥੋੜਾ, ਬਾਕੀ ਮੈਂਹ ਬਥੇਰੀ ਚੰਗੀ ਆ।
ਬਣੀ ਬੁਣੀ
ਮਹੀਨੇ ਕੁ ਦੀ ਹੋ ਸਕਦੀ ਆ, ਆਪਾਂ ਕੁਛ ਕਹਿ ਨਹੀਂ ਸਕਦੇ ਯਾਰ ਵੀਰੇ।
ਬਾਕੀ ਐਂ ਚੱਲ ਯਾਰ ਵਿਚਾਰੀ ਹਨਾ, ਪੁੰਨ ਵਾਲਾ ਕੰਮ ਹੀ ਆ ਇਹਦਾ ਤਾਂ ਯਾਰ ਹਨਾ।
ਹਾਂਜੀ।
ਨਹੀਂ ਠੀਕ ਆ ਯਾਰ, ਵੱਡੇ ਪੱਲੇ ਦੇ ਵਿੱਚ ਮੈਂਹ ਚੱਲ ਅੱਜ ਲਿੱਸੀ ਲੁੱਸੀ ਕਰਕੇ ਲੱਗਦੀ ਆ ਬਾਈ, ਮੈਂਹ ਦੁੱਧ ਵਾਲੀ ਆ।
ਆਈ ਨਹੀਂ, ਠੰਡੀ ਮਿੱਠੀ ਬਥੇਰੀ ਆ ਲੈ।
ਮਿਲਦੀ ਕਿਵੇਂ ਆ ਵੀਰੇ?
ਪਹਾੜੇ ਤੇ ਵੀਰੇ।
ਪਹਾੜੇ ਤੇ। ਠੀਕ ਆ ਬਾਈ। ਅੱਛਾ, ਇਹ ਤਿੰਨ ਜਾਨਵਰ ਅੱਜ?
ਇੱਕ ਆ ਕੱਟੀ ਆ ਛੋਟੀ ਜਿਹੀ।
ਇਹਦਾ ਭਾਅ ਵੀਰੇ?
ਇਹ 8500 ਦੀ।
ਮਾਣ ਤਾਣ ਠੀਕ ਆ ਬਾਈ, ਲੈ ਮਿੱਤਰਾ 8500 ਦੇ ਵਿੱਚ ਕੱਟੀ ਲੈ ਜਾਓ ਬਾਈ।
ਕਰ ਦਿਆਂਗੇ।
ਆਹ ਲੈ ਜਾਓ ਭਰਾਵੋ ਆ ਕੇ ਹੁਣ, ਜਿਨ੍ਹਾਂ ਨੇ ਬਾਹਲੇ ਘੱਟ ਪੈਸੇ ਲਾਉਣੇ, ਆ ਜਾਓ ਬਾਈ। ਹਾਂ ਠੀਕ ਆ ਵੀਰੇ, ਇਹੋ ਜਿਹੀਆਂ ਮਿਲਦੀਆਂ ਬਾਈ। ਠੀਕ ਆ, ਜਿਹੜੀ ਚੀਜ਼ ਚੀਜ਼ ਦਾ ਮੁੱਲ ਹੁੰਦਾ ਮੇਰੇ ਬਾਈ ਬਣ ਕੇ, 25-30 ਹਜ਼ਾਰ ਵਾਲੀ ਦਾ 8-9 ਨਾ ਲਾਇਆ ਕਰੋ ਆ ਕੇ, ਉਹਦਾ ਦਿਲ ਬਹੁਤ ਦੁਖਦਾ। ਸਿੱਧੀ ਗੱਲ ਆ। ਤੇ ਹਾਂ, ਆ ਜਦੋਂ ਤੁਹਾਡੇ, ਹਾਂ, ਐਡੀਆਂ ਐਡੀਆਂ ਕੱਟੀਆਂ ਨੂੰ ਆ ਕੇ ਕਹਿਣਗੇ 5000 ਦੀ ਦੇ ਦੇ, ਲੈ ਦੱਸ ਯਾਰ, ਲੋਕ ਸਿਆਣੇ ਬਹੁਤ ਆ ਬਈ ਯਾਰ, ਹਨਾ ਬਾਈ?
ਖੜੀਆਂ ਨੇ ਝੋਟੀਆਂ ਕਹਿੰਦੇ।
ਵੀਰੇ ਚੀਜ਼ ਤੇ ਪੈਸੇ ਲੱਗਦੇ ਆ।
ਹਾਂ ਸੁਖਬੀਰ ਬਾਈ, ਇੰਨਾ ਇੱਕ ਦੱਸ, ਆਪਾਂ ਨੂੰ ਤਾਂ ਸ਼ਰਮ ਆਉਂਦੀ ਅਗਲੇ ਦੇ ਘਰੇ ਜਾ ਕੇ ਲਾਉਣ ਲੱਗਿਆ ਹਨਾ, ਲੋਕ ਨਹੀਂ ਯਾਰ।
ਨਹੀਂ ਵੀਰੇ, ਅਗਲਾ ਨਹੀਂ ਕਹਿੰਦਾ। ਆਪਣੇ ਕੋਲ ਬੂਰੀਆਂ ਕੱਟੀਆਂ ਦੀ ਵੀਡੀਓ ਪਾਈ ਸੀ ਨਾ, ਉਹ 42-43 ਹਜ਼ਾਰ ਦਾ ਜੋੜਾ ਲਿਆ ਵਾ ਸੀ ਆਪਾਂ।
ਹਾਂ, ਹਾਂ,
ਤੇ ਉਹ ਤੇ ਮੈਨੂੰ ਕੋਈ 30 ਲਾਉਂਦਾ ਸੀ, ਕੋਈ 28 ਲਾਉਂਦਾ ਸੀ।
ਹਾਂ ਲੈ ਦੱਸ, 1600 ਦਾ।
ਹਾਂਜੀ।
ਹਾਂ, ਸ਼ਰਮ ਨਹੀਂ ਕਰਦੇ ਬਾਈ ਲੋਕ ਯਾਰ। ਅੱਛਾ, ਨੰਬਰ ਕਿੰਨਾ ਵੀਰੇ?
9463319970।
ਹਾਂ ਬਾਈ, ਇਸ ਨੰਬਰ ਤੇ ਬਾਈ ਤੇ ਇੱਕ ਵਧਾਈਆਂ ਦੇ ਦਿਓ ਬਾਈ ਜੀ, ਕੁੱਤੀ ਪ੍ਰੈਸ ਜਿੱਤ ਕੇ ਆਈ ਆ, ਨਾਲੇ ਵਾਟਰ ਕੂਲਰ ਜਿੱਤ ਕੇ ਆਈ ਆ ਬਾਈ। ਦੋ ਇਨਾਮ ਲਿਆ ਤੇ ਇਹਨੂੰ, ਪਰ ਹੁਣ ਇਹ ਆ ਵੀ ਪ੍ਰੈਸ ਤਾਂ ਹੁਣ ਕੰਮ ਆ ਜੂਗੀ, ਵਾਟਰ ਕੂਲਰ ਗਾਂਹ ਆਊਗਾ, ਤੇ ਦੋਵਾਂ ਸੀਜ਼ਨਾਂ ਦਾ ਕੰਮ ਉਹਨੇ ਪਹਿਲੀਆਂ ਚ ਨਿਬੇੜਤਾ ਕਰਮ ਵਾਲੀ ਨੇ ਬਾਈ। ਨੰਬਰ ਬਾਈ ਦਾ ਸਕਰੀਨ ਦੇ ਉੱਤੇ, ਪਿੰਡ ਬੱਧਨੀ ਕਲਾਂ, ਜ਼ਿਲ੍ਹਾ ਮੋਗਾ।